ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਵੱਡੀਆਂ, ਦੋਵੇਂ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਵੱਛਾ, ਇੱਕ ਦੇ ਮਗਰ ਵੱਛੀ ਆ। ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੁਪਹਿਰੇ ਵੀਡੀਓ ਬਣਾ ਰਹੇ ਆ 1:00 ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਬਾਕੀ ਤੁਹਾਨੂੰ ਸਮਾਂ ਵੀ ਵਿਖਾ ਦੂੰਗਾ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
7884434737।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਆ ਦੂਜਾ ਸੂਆ ਜੀ।
ਸੂਈ ਨੂੰ ਸਮਾਂ?
ਸੂਈ ਨੂੰ ਹੋ ਗਿਆ ਜੀ 8-10 ਦਿਨ ਹੋ ਗਿਆ, ਮੇਰਾ ਮਾਰੀ ਜਾਂਦੀ ਉਹ, ਬਾਕੀ ਕੈਮਰਾ ਮਾਰ ਦਿਓ।
ਦੁੱਧ ਕਿੰਨਾ ਜਿਹੜਾ ਚੋ ਲੈਣਾ?
ਦੁੱਧ ਤਾਂ ਹੈਗਾ ਜੀ 21-22 ਕਿਲੋ, 20 ਕਿਲੋ ਦੀ ਗਾਰੰਟੀ ਲੈ ਲੈ, ਭਾਵੇਂ ਅਗਲਾ 2 ਟਾਈਮ ਚੋਲੇ, 4 ਟਾਈਮ ਚੋਲੇ।
ਅੱਛਾ,
ਚੋਣ ਅਗਲੇ ਨੇ ਆਉਣਾ, ਆਪਾਂ ਨੂੰ ਫੇਸ ਕਰਨਾ ਕੀ ਆ।
ਠੀਕ ਆ, ਕੱਢੀਏ ਬਾਹਰ ਨੂੰ। ਦੋਸਤੋ, ਦੁੱਧ ਬਾਈ ਕਹਿੰਦਾ ਲੀਟਰ 2 ਲੀਟਰ ਵੱਧ ਹੋਊਗਾ, ਪਰ 20 ਕਿਲੋ ਦੀ ਗਾਰੰਟੀ। ਹੁਣ ਚੋ ਕੇ ਤੁਸੀਂ ਵੇਖਣੀ ਆ, ਭਾਵੇਂ 2 ਟਾਈਮ ਚੋ ਲਿਓ, 3 ਟਾਈਮ ਚੋ ਲਓ, ਤੇ ਭਾਵੇਂ ਧਾਰਾ ਮਾਰ ਕੇ ਲੈ ਜਾਓ, ਉਹ ਤੁਹਾਡੀ ਮਰਜ਼ੀ ਆ, ਉਹ ਤੁਸੀਂ ਪੈਸੇ ਲਾਉਣੇ ਆ। ਪਰ ਦੁੱਧ ਜਿਹੜਾ ਬਾਈ ਕਹਿੰਦਾ ਹੈਗਾ 21-22 ਲੀਟਰ ਆ, 20 ਕਿਲੋ ਤਾਂ ਭਾਵੇਂ ਅਗਲਾ ਕੰਡਾ ਆਪਦਾ ਲਈ ਜਾਵੇ, 2 ਟਾਈਮ 4 ਟਾਈਮ ਚੋ ਕੇ ਲੈ ਜਾਓ। ਪੂਰੀ ਫੁੱਲ ਵੱਡੀ ਵਹਿੜ ਆ। ਬਾਕੀ ਹੁਣ ਸਿਆਲਾਂ ਦੇ ਦਿਨ ਆ ਗਏ ਆ, ਜਾਤ ਵਾਲੀ ਵਹਿੜ ਆ। ਜੇ ਜਾਤ ਵਾਲੀ ਵਹਿੜ ਇਹਨਾਂ ਦਿਨਾਂ 'ਚ 20-22 ਕਿਲੋ ਦੁੱਧ ਦਰਮਿਆਨੀ ਜੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਦੋਸਤੋ, ਫੁੱਲ ਜਾਤ ਵਾਲੀ ਵੱਛੀ ਤਾਂ ਨਵਾਏ ਨੂੰ ਇਹ ਨਹੀਂ ਪਛੇ, ਜੇ ਕਿਤੇ ਇਹੀ ਨਵਾਈ ਨੂੰ ਹੋਈ ਹੁੰਦੀ ਵਹਿੜ, ਸ਼ੀਸ਼ੇ ਵਾਂਗੂ ਚਮਕਦੀ। HF ਨਸਲ ਦੀ ਡੱਬੀ ਵਹਿੜ, ਚਿੱਟੇ ਰੰਗ ਦੀ, ਵਿੱਚ ਕਾਲੇ ਰੰਗ ਦੇ ਮੋਟੇ ਡੱਬ ਆ। ਬਾਕੀ ਵਜਨ ਵੁਜਨ ਪੂਰਾ।
ਬਾਕੀ 24 ਕਿਲੋ 24 ਕਿਲੋ ਦੁੱਧ ਤੋਂ ਆਈ ਹੈ ਜੀ ਇਹ।
ਅੱਛਾ,
ਉਹਨਾਂ ਦੀ ਦੂਜਾ ਖੁੱਲ੍ਹੀਆਂ ਸੀਗੀਆਂ, ਤਾਂ ਖੁੱਲੇ ਪਸ਼ੂ ਦਾ ਤੇ ਬੱਧੇ ਪਸ਼ੂ ਦਾ ਫਰਕ ਪੈ ਜਾਂਦਾ, ਇਹ ਗੱਲ ਆਪਾਂ ਨੂੰ ਵੀ ਪਤਾ ਹਨਾ।
ਠੀਕ ਹੈ, ਸਹੀ ਆ। ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ
ਇਹ ਦੇ ਦਿਆਂਗੇ 68,000 ਦੇ ਦਿਆਂਗੇ ਜੀ।
68,000 ਦੀ।
ਹਾਂਜੀ,
ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਆ, 68,000 ਦੀ ਬਾਈ ਕਹਿੰਦਾ ਦੇ ਦਿਆਂਗੇ। 21-22 ਕਿਲੋ ਦੁੱਧ ਤਿਆਰ ਹੈ, 20 ਕਿਲੋ ਦੀ ਤਾਂ ਬਾਈ ਕਹਿੰਦਾ ਗਾਰੰਟੀ ਆ, ਭਾਵੇਂ ਕੰਡਾ ਬਾਲਟੀ ਅਗਲਾ ਆਪਦੀ ਨਾਲ ਲਈ ਜਾਵੇ। ਬਾਕੀ ਹਵਾਨਾ ਸੋਹਣਾ ਵੱਡਾ, ਹਜੇ ਦਿਨ ਵੀ ਅੱਧਾ ਪਿਆ। ਦੁਪਹਿਰੇ 1 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ 6 ਵਜੇ ਦੇ ਹਿਸਾਬ ਨਾਲ 5 ਘੰਟੇ ਪਏ ਆ। ਸ਼ਾਮ ਨੂੰ 6 ਵਜੇ ਚੋਲੇ, ਅਗਲੇ ਦਿਨ ਭਾਵੇਂ ਸੁਬਾਹ ਫੇਰ 6 ਵਜੇ ਚੋਲੇ।
ਹਾਂ, ਟਾਈਮ ਤੋਂ ਟਾਈਮ ਚੋਲੇ ਜੀ, ਇਹ ਕਿਹੜੀ ਗੱਲ।
ਹਾਂ, ਟਾਈਮ ਟੂ ਟਾਈਮ ਚੋਲੇ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, 67-68 ਹਜ਼ਾਰ ਤੋਂ ਘੱਟ 20-22 ਕਿਲੋ ਦੁੱਧ ਤਿਆਰ ਵਾਲੀ ਵੈੜ ਦਿੰਦਾ ਵੀ ਕੌਣ ਆ? ਕਹਿਣ ਵਾਲੀਆਂ ਗੱਲਾਂ ਨਹੀਂ ਕਿ 20 ਕਿਲੋ ਦੁੱਧ ਦੇਊਗੀ। ਇਸ ਟਾਈਮ ਤਿਆਰ ਆ, ਜਿਹੜਾ ਤੁਸੀਂ ਕੰਡੇ ਤੇ ਜੋਖ ਲੈਣਾ ਆ ਕੇ। 2 ਨੰਬਰ ਤੇ ਆ ਜਾ ਬਾਈ।
ਇਹਦਾ ਵੀ ਦੂਜਾ ਸੂਆ ਜੀ।
ਸਮਾਂ?
ਇਹਨੂੰ ਸੂਈ ਨੂੰ ਪਰਸੋਂ ਸੂਈ ਇਹ।
ਕਿੰਨੀ ਕੁ ਬੌਲੀ ਹੋਊ?
ਇਹ ਥੱਲੇ ਹੈਗੀ ਹੈ ਜੀ 15 ਕਿਲੋ ਬੋਲੀ ਹੈ ਤਾਂ 16, ਪਰ 15 ਕਿਲੋ ਅਗਲਾ ਮੰਨ ਕੇ ਆਵੇ।
ਚੋਲੇ
ਜਿਹੜੀ ਕਹਾ ਕੰਡੇ ਆਏ ਤਿਆਰ ਜਿਹੜੀ।
ਕਿੰਨਾ ਕੁ ਪਿਆ ਜੂ?
ਵੇਖੋ ਜੀ, ਉਹਦਾ ਕਹਿੰਦੇ ਪਹਿਲੇ ਪਹਿਲੇ ਸੂਏ ਸੀ 21-22 ਕਿਲੋ ਚੋਇਆ 20 ਤੋਂ ਬਾਹਰ, ਤੇ ਬਾਕੀ ਜਿਹੜੇ 15-16 ਕਿਲੋ ਅੱਜ ਆ, ਤੇ ਆਪਾਂ ਨੂੰ ਪਤਾ 4-5 ਕਿਲੋ ਤਾਂ ਵਧੂਗੀ। ਹਾਂਜੀ,
ਜਾਇਜ਼ ਜਿਹਾ ਮੁੱਲ
ਇਹ ਦੇ ਦਿਆਂਗੇ ਜੀ 57,000 ਦੀ।
ਕੱਢੀਏ ਬਾਹਰ ਨੂੰ। ਦੋਸਤੋ, ਪਰਸੋਂ ਦੀ ਸੂਈ ਆ, ਜਰਸੀ ਬਰੀਡ ਚ ਪੈਂਦੀ ਆ, ਦੁੱਧ ਬਹੁਤ ਇਸ ਟਾਈਮ ਤਿਆਰ ਆ, ਬੌਲਾ ਹੀ ਆ। ਪਰਸੋਂ ਦੀ ਸੂਈ ਥੱਲੇ 15 ਕਿਲੋ ਤਿਆਰ ਆ ਦੁੱਧ, ਬੌਲਾ 16 ਹੀ ਹੋਊ ਬਾਈ ਕਹਿੰਦਾ, ਤੁਸੀਂ 15 ਮੰਨ ਲਓ। 7.5 ਕਿਲੋ ਸੁਬਾਹ ਅਗਲਾ ਕੰਡੇ ਤੇ ਜੋਖ ਲੇ, 7.5 ਕਿਲੋ ਸ਼ਾਮ ਨੂੰ ਜੋਖ ਲੇ, 15-16 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ। ਬਾਕੀ ਜਰਸੀ ਨਸਲ 'ਚ ਪੈਂਦੀ ਹੈ, ਦੁੱਧ ਵੀ ਮੱਝਾਂ ਵਰਗਾ ਹੋਊ, 20-22 ਕਿਲੋ ਖੁੱਲਾ ਦੁੱਧ ਪਿਆ ਜੂ। ਜਿਹੜੀ ਅੱਜ ਪਰਸੋਂ ਦੀ ਦਿਨ ਪਰਸੋਂ ਦੀ ਸੂਈ 15-16 ਕਿਲੋ ਕੰਡੇ ਵਾਲੀ ਬੌਲੀ ਚਵਾਈ ਜਾਂਦੀ ਆ, ਉਸ ਹਿਸਾਬ ਨਾਲ 20-22 ਕਿਲੋ ਖੁੱਲਾ ਦੁੱਧ ਪਿਆ ਦੇਣਾ। ਫਿਰ ਮੁੱਲ ਵੀ ਮਗਰ ਵੱਛੀ ਆ, ਪਿੰਕ ਨੋਜ਼ ਵਾਲੀ, ਚਿੱਟੇ ਰੰਗ ਦੀ, ਮੁੱਲ ਵੀ ਫਿਰ ਛੋਟਾ ਜਿਹਾ ਹੀ ਆ, 57,000। ਜੇ ਆਪਾਂ 20-22 ਕਿਲੋ ਵਾਲੀ ਮੱਝ ਲੈਂਦੇ ਆ, ਪਹਿਲੀ ਗੱਲ ਤਾਂ ਇੰਨੇ ਦੁੱਧ ਵਾਲੀ ਛੇਤੀ ਮੱਝ ਮਿਲਦੀ ਨਹੀਂ, ਜੇ ਕੋਈ ਅਣਕੇ ਨਾਲ ਮਿਲ ਗਈ 2 ਲੱਖ ਦੀ ਮਿਲੂ ਘੱਟੋ ਘੱਟ, ਤੇ ਮੱਝ ਵਰਗਾ ਦੁੱਧ ਹੋਊ। 57,000 ਦੀ ਦੇ ਦੇਣੀ ਆ, ਫੰਡਰ ਮੱਝ ਵਾਲਾ ਹੀ ਮੁੱਲ ਹੈ। ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਅੱਜ ਬੌਲੀ ਤੁਸੀਂ 15 ਕਿਲੋ ਕੰਡੇ ਤੇ ਜੋਖ ਕੇ ਲੈ ਜਾਓ, ਨਿਕਲੂ 16। ਨਾਲ ਬੱਚਾ ਵੀ ਮਗਰ ਵੱਛੀ ਆ, ਜੇ ਵੱਛਾ ਹੁੰਦਾ ਲੈ ਜਾਣਾ ਫੇਰ ਵੀ ਪੈਣਾ ਸੀ, ਪਰ ਵੱਛੀ ਆ। ਆਉਂਦੇ ਸਮੇਂ ਸਵੇਰ ਨੂੰ ਮਗਰ ਵਹਿੜ ਤਿਆਰ ਹੋ ਜੂ। ਬਹੁਤ ਸੋਹਣਾ ਬੱਚਾ, ਫੁੱਲ ਜਾਤ ਵਾਲੀ ਵੱਛੀ, ਬਾਕੀ ਮਾਂ ਵੀ ਪੂਰੀ ਚੰਗੀ ਆ। 20-22 ਕਿਲੋ ਦੁੱਧ ਕੱਢ ਦੇਣਾ। ਅੱਜ 15 ਕਿਲੋ ਬੌਲੀ ਅਗਲਾ ਕੰਡੇ ਤੇ ਜੋਖ ਲੇ, ਹੈਗੀ 16, 15 ਮੰਨ ਕੇ ਆ ਜਾਓ। ਜਾਇਜ਼ ਜਿਹਾ ਮੁੱਲ 57,000, ਬਿਲਕੁਲ ਸਸਤੇ ਜੇ ਮੁੱਲ ਦੀਆਂ ਦੋ ਵਹਿੜਾਂ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਨਹੀਂ, ਕੋਈ ਦੋ ਚਾਰ ਪਿੰਡ ਪਹਿਲਾਂ ਆਸੇ-ਪਾਸੇ ਅਗਲਾ ਤੁਰ ਫਿਰ ਕੇ ਗੇੜਾ ਦੇ ਆਵੇ, ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਇਦੂ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਲੋਂ ਤੁਹਾਨੂੰ ਵਹਿੜਾਂ ਮਿਲ ਜਾਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਹੈ। ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਡਰੋਲੀ ਭਾਈ ਰਹਿ ਜਾਂਦਾ। ਇੱਕ ਸਾਈਡ ਵੱਡਾ ਘਰ, ਇੱਕ ਸਾਈਡ ਭੇਖਾ, ਸੈਂਟਰ 'ਚ ਪਿੰਡ ਆ ਕੋਰੇ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।